ਬੰਗਲਾਦੇਸ਼ ਦੇ ਵਿੱਚ ਹਾਲਾਤ ਇਹੋ ਜਿਹੇ ਬਣਦੇ ਜਾ ਰਹੇ ਆ, ਨਿੱਤ ਦੇ ਨਿੱਤ ਦੰਗੇ ਹੋ ਰਹੇ ਆ। ਇੱਥੇ ਟੈਨਸ਼ਨ ਇਕੱਲੇ ਬੰਗਲਾਦੇਸ਼ ਨੂੰ ਨਹੀਂ ਹੈਗੀ, ਇੰਡੀਆ ਨੂੰ ਵੀ ਹੈਗੀ ਹੈ, ਕਿਉਂਕਿ ਇੰਡੀਆ ਦੇ ਵੀ ਕਾਫੀ ਬੰਦੇ ਉੱਥੇ ਹੈਗੇ ਆ ਜਿਨ੍ਹਾਂ ਨੂੰ ਮਾਰਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਤੇ ਉਹਨਾਂ ਦਾ ਕਿਤੇ ਨਾ ਕਿਤੇ ਇਹ ਵੀ ਹੈਗਾ ਵੀ ਅਸੀਂ ਇੰਡੀਆ 'ਚ ਆ ਜਾਈਏ, ਜਿਹੜੇ ਹਿੰਦੂਆਂ ਤੇ ਹਮਲੇ ਕੀਤੇ ਜਾ ਰਹੇ ਆ। ਇਕੱਲੇ ਹਿੰਦੂ ਹੀ ਉੱਥੇ ਆ ਕਿ ਸਿੱਖ ਵੀ ਹੈਗੇ ਆ? ਇਹਦੇ ਤੇ ਚਰਚਾ ਜ਼ਰੂਰ ਕਰਨੀ ਆਪਾਂ ਵੀ ਕਿਉਂ ਇਹੋ ਜਿਹਾ ਕੰਮ ਹੋ ਰਿਹਾ ਜੀ, ਕਾਰਨ ਕੀ ਹੈਗਾ?
ਯੂ ਐਸ ਏ ਕਿਸੇ ਵੀ ਤਰ੍ਹਾਂ ਦੇ ਟਰੱਕ ਪਰਮਿਟਸ ਲਈ G S T truck permits ਨੂੰ ਕੰਟੈਕਟ ਕਰੋ ਪੰਜ ਪੰਜ ਨੌਂ ਤਿੰਨ ਅੱਠ ਨੌਂ ਸੱਤ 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 ਦੋ। ਹੁਣ ਆਪਾਂ ਖਬਰ ਤੇ ਸਾਂਝ ਪਾ ਲੈਂਦੇ ਹਾਂ।
ਵੈਸੇ ਗੱਲ ਸਿੱਖਾਂ ਦੀ ਕਰੀਏ ਤੇ ਬੰਗਲਾਦੇਸ਼ ਦੇ ਵਿੱਚ ਸਿੱਖ ਹੋ ਸਕਦਾ ਹੋਣ, ਲੇਕਿਨ ਬੜੀ ਵੱਡੀ ਤਾਦਾਦ ਦੇ ਵਿੱਚ ਹੈਗੇ ਆ, ਔਰ ਉੱਥੇ ਜਿਸ ਤਰੀਕੇ ਨਾਲ ਹਿੰਦੂਆਂ ਨੂੰ ਟਾਰਗੇਟ ਬਣਾਇਆ ਜਾ ਰਿਹਾ ਹੈ, ਮੈਨੂੰ ਇਹ ਲੱਗਦਾ ਹੈ ਵੀ ਇਹ ਸੋਚੀ ਸਮਝੀ ਸਾਜ਼ਿਸ਼ ਵੀ ਹੋ ਸਕਦੀ ਹੈ ਕਿ ਇੰਡੀਆ ਔਰ ਬੰਗਲਾਦੇਸ਼, ਕਿਉਂਕਿ ਜਦ ਗੱਲ ਇੰਡੀਆ ਤੇ ਬੰਗਲਾਦੇਸ਼ ਦੀ ਹੁੰਦੀ ਹੈ ਨਾ, ਤੇ ਉੱਨੀ ਸੌ ਇਕਹੱਤਰ ਦੀ ਲੜਾਈ ਤੋਂ ਬਾਅਦ ਬੰਗਲਾਦੇਸ਼ ਹੋਂਦ ਵਿੱਚ ਵੀ ਇੰਡੀਆ ਦੇ ਕਰਕੇ ਆਇਆ ਸੀਗਾ, ਜਦ ਉਸ ਵਕਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਉਹਨਾਂ ਨੇ ਪਾਕਿਸਤਾਨ ਦੇ ਤਿਰਾਨਵੇਂ ਹਜ਼ਾਰ ਸੈਨਿਕਾਂ ਨੂੰ ਜਦ ਸਰੈਂਡਰ ਕਰਵਾਇਆ ਸੀਗਾ, ਤੇ ਉਸ ਤੋਂ ਬਾਅਦ ਬੰਗਲਾਦੇਸ਼ ਇੱਕ ਵੱਖਰਾ ਦੇਸ਼ ਦੇ ਤੌਰ ਤੇ ਨਿਕਲਦਾ ਹੈ। ਉਹੀ ਬੰਗਲਾਦੇਸ਼ ਹੁਣ ਪਾਕਿਸਤਾਨ ਦੇ ਨਜ਼ਦੀਕ ਜਾਣ ਨੂੰ ਫਿਰਦਾ ਹੈ। ਇਸ ਗੱਲ ਦੀ ਚਰਚਾ ਅਸੀਂ ਆਪਣੇ ਖਬਰਾਂ ਦੇ ਵਿੱਚ ਕਈ ਵਾਰ ਕਰ ਚੁੱਕੇ ਹਾਂ। ਲੇਕਿਨ ਜਿਸ ਤਰੀਕੇ ਨਾਲ ਬੰਗਲਾਦੇਸ਼ ਦੇ ਵਿੱਚ ਅੱਜਕੱਲ੍ਹ ਹਿੰਦੂਆਂ ਦੇ ਉੱਤੇ ਅਟੈਕ ਹੋ ਰਹੇ ਨੇ, ਕਿਉਂਕਿ ਚਾਰ ਇਨਸੀਡੈਂਟ ਹੋ ਗਏ। ਕੱਲ੍ਹ ਵੀ ਇੱਕ ਇਨਸੀਡੈਂਟ ਹੋਇਆ ਜਿਹਦੇ ਵਿੱਚ ਇੱਕ ਵਿਅਕਤੀ ਜਿਹੜਾ ਉਹਦਾ ਨਾਂ ਸੀਗਾ ਖੋਖਨ ਚੰਦਰਾ ਬੋਸ, ਪੰਜਾਹ ਸਾਲ ਸੀਗਾ, ਇਹਦੇ ਉੱਤੇ ਚਾਕੂ ਦੇ ਨਾਲ ਹਮਲਾ ਹੁੰਦਾ ਹੈ। ਔਰ ਇਸ ਤਰੀਕੇ ਦੇ ਇਨਸੀਡੈਂਟ ਤੋਂ ਬਾਅਦ ਇੰਡੀਆ ਔਰ ਬੰਗਲਾਦੇਸ਼ ਦੇ ਵਿੱਚ ਤਣਾਅ ਵੱਧ ਰਿਹਾ। ਬੰਗਲਾਦੇਸ਼ ਨੇ ਆਪਣਾ ਜਿਹੜਾ ਐਮਬੈਸਡਰ ਹੈ ਉਹਨੂੰ ਆਪਣਾ ਵਾਪਸ ਬੁਲਾ ਲਿਆ ਸੀਗਾ। ਤੇ ਤੁਸੀਂ ਇਹ ਦੇਖੋ ਕਿ ਇਹਨਾਂ ਹਾਲਾਤਾਂ ਦੇ ਵਿੱਚ ਪੋਲਿਟਿਕਸ ਵੀ ਇੰਡੀਆ ਦੇ ਵਿੱਚ ਵੀ ਚਰਮ ਸੀਮਾ ਤੇ ਹੈ ਤੇ ਬੰਗਲਾਦੇਸ਼ ਦੇ ਵਿੱਚ ਚਰਮ ਸੀਮਾ ਤੇ ਹੈ। ਇੰਡੀਆ ਦੇ ਵਿੱਚ ਇਸ ਕਰਕੇ ਹੈ ਕਿ ਵੈਸਟ ਬੰਗਾਲ ਦੇ ਵਿੱਚ ਇਲੈਕਸ਼ਨ ਹੈ, ਔਰ ਵੈਸਟ ਬੰਗਾਲ ਦੇ ਵਿੱਚ ਬਹੁਤ ਸਾਰੇ ਰਿਫਿਊਜੀ ਜਿਹੜੇ ਹਿੰਦੂ ਕਹੀਏ ਜਾਂ ਮੁਸਲਮਾਨ ਵੀ ਕਹੀਏ, ਉਹ ਕਾਫੀ ਤਾਦਾਦ ਦੇ ਵਿੱਚ ਵੈਸਟ ਬੰਗਾਲ ਦੇ ਵਿੱਚ ਬੰਗਲਾਦੇਸ਼ ਦੇ ਨਾਗਰਿਕ ਰਹਿ ਰਹੇ ਨੇ। ਉਹਨਾਂ ਨਾਗਰਿਕਾਂ ਨੂੰ ਕੱਢਣ ਦੀ ਗੱਲ ਉਹ ਅਮਿਤ ਸ਼ਾਹ ਜਿਹੜੇ ਸਾਡੇ ਯੂਨੀਅਨ ਹੋਮ ਮਿਨਿਸਟਰ ਹੈ ਉਹ ਵੀ ਕਰ ਰਹੇ ਨੇ, ਔਰ ਘੁਸਪੈਠੀਆਂ ਨੂੰ ਨਹੀਂ ਵੜਨ ਦਿੱਤਾ ਜਾਏਗਾ ਇਹ ਵੀ ਗੱਲ ਕਰ ਰਹੇ ਨੇ। ਦੂਜੇ ਪਾਸੇ ਜੇ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੇ ਉੱਤੇ ਇਸ ਤਰੀਕੇ ਨਾਲ ਅਟੈਕ ਹੋ ਰਹੇ ਨੇ, ਇੱਕ ਵਾਰ ਅਲਟੀਮੇਟਮ ਵੀ ਇੰਡੀਅਨ ਗਵਰਨਮੈਂਟ ਨੇ ਬੰਗਲਾਦੇਸ਼ ਦੀ ਇੰਟਰੀਮ ਸਰਕਾਰ ਨੂੰ ਦੇ ਦਿੱਤਾ ਹੈ ਕਿ ਇੱਦਾਂ ਦੀ ਘਟਨਾਵਾਂ ਅਗਰ ਅੱਗੇ ਹੋਈਆਂ ਤੇ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਕੀ ਕੋਈ ਸੈਨਿਕ ਤਕਰਾਰ ਜਾਂ ਫਿਰ ਲੜਾਈ, ਉਹ ਵੀ ਖਾਸ ਕਰਕੇ ਤਦ ਜਦ ਅਸੀਂ ਕੁਝ ਦਿਨਾਂ ਤੋਂ ਪਹਿਲੇ ਖਬਰ ਕੀਤੀ ਸੀਗੀ ਕਿ ਪਾਕਿਸਤਾਨ ਔਰ ਬੰਗਲਾਦੇਸ਼ ਦੇ ਵਿੱਚ ਜਿਸ ਤਰਜ਼ ਦੇ ਉੱਤੇ ਹੋ ਜਾਂਦਾ ਹੈ, ਅਗਰ ਭਾਰਤ ਕੋਈ ਬੰਗਲਾਦੇਸ਼ ਦੇ ਉੱਤੇ ਕਾਰਵਾਈ ਕਰਦਾ ਹੈ ਤੇ ਉਹਦੇ ਨਾਲ ਸਾਨੂੰ ਪਾਕਿਸਤਾਨ ਤੇ ਉਹ ਯੂ ਏ ਈ ਜਾਂ ਹੋਰ ਕਈ ਦੇਸ਼ ਜਿਨ੍ਹਾਂ ਦੇ ਵਿੱਚ ਇੱਦਾਂ ਦੀ ਐਗਰੀਮੈਂਟ ਹੋ ਜਾਂਦੇ ਆ, ਸਾਰਿਆਂ ਦੇ ਨਾਲ ਲੜਨਾ ਪਏਗਾ। ਇੱਦਾਂ ਦੀ ਸਥਿਤੀ ਬਣੀ ਹੋਈ ਹੈ।